ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਸਾਡੇ ਨਾਲ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ। ਅੱਜ ਬਹੁਤ ਮਹੱਤਵਪੂਰਨ ਟੌਪਿਕ ਦੇ ਉੱਤੇ ਤੀਰਥ ਜੀ ਦੇ ਨਾਲ ਅਸੀਂ ਗੱਲਬਾਤ ਜਾਰੀ ਰੱਖਾਂਗੇ। Canada ਨੇ ਚਾਰ ਨਵੰਬਰ ਨੂੰ ਆਪਣੇ ਬਜਟ ਦੀਆਂ ਪ੍ਰੋਜੈਕਸ਼ਨਸ ਦਿੱਤੀਆਂ ਨੇ ਔਰ ਕਈ ਪਾਲਿਸੀਜ਼ ਉਹਨਾਂ ਦੀਆਂ ਆਈਆਂ ਨੇ। PR ਨੂੰ ਲੈ ਕੇ ਸਟੂਡੈਂਟ ਬੜੀ ਕਨਫਿਊਜ਼ਨ ਦੀ ਸਟੇਜ ਦੇ ਵਿੱਚ ਆ ਗਏ ਨੇ। ਸੋ ਹੁਣ Canada ਦਾ ਭਵਿੱਖ ਕੀ ਹੈ, PR ਦੇ ਪੱਖੋਂ ਵੀ ਔਰ ਵਿਦਿਆਰਥੀ ਵੀਜ਼ਾ ਦੇ ਪੱਖੋਂ ਵੀ, ਔਰ ਜਿਹੜੇ ਬਜਟ ਤੋਂ ਬਾਅਦ ਨਵੀਆਂ ਪਾਲਿਸੀਜ਼ ਨੇ, ਇਹਨਾਂ ਨੂੰ ਕੀ ਵਿਦਿਆਰਥੀਆਂ ਦੇ ਪ੍ਰੋ ਹੱਕ 'ਚ ਮੰਨਿਆ ਜਾਵੇ ਜਾਂ ਵਿਦਿਆਰਥੀਆਂ ਦੇ ਖਿਲਾਫ ਮੰਨਿਆ ਜਾਵੇ, ਇਹ ਸਾਰੇ ਵਿਸ਼ਿਆਂ ਤੇ ਗੱਲ ਕਰਾਂਗੇ। ਸਾਡੇ ਨਾਲ ਤੀਰਥ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਬਾਕੀ ਸਰ, ਹੱਕ ਦੇ ਵਿੱਚ ਆ ਜਾਂ ਹੱਕ ਦੇ ਵਿੱਚ ਨਹੀਂ ਹੈਗੀਆਂ, ਇਹ ਤਾਂ ਆਉਣ ਵਾਲਾ ਸਮਾਂ ਤੈਅ ਕਰੇਗਾ। ਬਟ ਜਿਹੜੀ ਸੱਚਾਈ ਕੀ ਹੈਗੀ ਹੈ ਕਿ ਇਸ ਵੇਲੇ ਬੱਚੇ ਤੇ ਖਾਸ ਤੌਰ ਤੇ ਪੇਰੈਂਟਸ ਜਿਹੜੇ ਇੰਡੀਆ 'ਚ ਬੈਠੇ ਨਾ, ਉਹ ਜ਼ਰੂਰ ਪਰੇਸ਼ਾਨ ਹੈਗੇ ਆ। ਅੱਜ ਵੀ ਸਰ ਮੇਰੇ ਕੋਲ ਨਾ ਬੱਚਿਆਂ ਦੇ ਮਾਪੇ, ਚਾਰ ਕੁ ਬੱਚਿਆਂ ਦੇ ਮਾਪੇ ਮਿਲ ਕੇ ਜਾ ਚੁੱਕੇ ਹੋਏ ਆ ਕਿ ਜਿਹੜੇ ਮਤਲਬ ਕਿ ਟੈਨਸ਼ਨ ਦੇ ਵਿੱਚ ਆ, ਕੱਲ੍ਹ ਕੀ ਹੋਊਗਾ, ਕੀ ਸੋਚ ਰਹੇ ਕਿ ਬੱਚਿਆਂ ਨੂੰ ਵਾਪਸ ਬੁਲਾਈਏ, ਕਿੱਦਾਂ ਬੱਚੇ ਉੱਥੇ ਸੈਟਲ ਹੋ ਸਕਦੇ ਆ, ਕੀ ਕੀ ਅੱਗੇ ਆਉਣ ਵਾਲੇ ਕੋਲ ਉਹਨਾਂ ਕੋਲ ਸੰਭਾਵਨਾਵਾਂ ਹੈਗੀਆਂ। ਤੇ ਜਿੱਦਾਂ ਕਿ ਅਸੀਂ ਸਾਰਿਆਂ ਨੇ ਆਪਣੇ ਆਪ ਨੂੰ ਓਪਨ ਕੀਤਾ ਹੋਇਆ, ਇਸ ਵੇਲੇ ਮੈਂ ਵੀ ਜਿਹੜਾ ਕਿ ਆਪਣੇ ਆਪ ਨੂੰ ਡੈਡੀਕੇਟ, ਉਹ ਵੀ ਖਾਸ ਤੌਰ ਤੇ ਮੇਰਾ ਕੰਸਰਨ ਉਹ ਵੀ ਬੱਚੇ ਆ ਜਿਹੜੇ ਬੱਚੇ ਮੈਂ ਤਾਂ ਕਹੂੰਗਾ ਸਾਡੇ ਕੋਲ ਗਏ ਹੋਏ ਆ ਜਾਂ ਜਿਹੜੇ ਬੱਚੇ ਆਲਰੇਡੀ ਕਿਸੇ ਥਰੂ ਵੀ ਗਏ ਹੋਏ ਆ। ਜੇ ਕਿਸੇ ਦੀ ਸਾਡੀ ਸਲਾਹ ਨਾਲ ਜਾਂ ਕਿਸੇ ਉੱਦਾਂ ਹੀ ਗੱਲਾਂ ਨਾਲ, ਮੈਂ ਤਾਂ ਕਹੂੰਗਾ ਰਿਐਲਿਟੀ ਨਾਲ, ਲਾਈਫ ਨਾਲ ਰੂਬਰੂ ਹੋ ਕੇ, ਮੋਟੀਵੇਟ ਹੋ ਕੇ ਕਿ ਉਹ ਆਪਣਾ ਜ਼ਿੰਦਗੀ ਦਾ ਸਫ਼ਰ ਸੈ ਕਰ ਸਕਣ, ਤੇ ਬਿਲਕੁਲ ਅਸੀਂ ਪਰਮਾਤਮਾ ਦੇ ਸ਼ੁਕਰਗੁਜ਼ਾਰ ਹੋਵਾਂਗੇ। ਸੋ ਉਹਦੇ ਵਾਸਤੇ ਅਸੀਂ ਇੰਸਟਾਗ੍ਰਾਮ, ਮੈਂ ਕਹਿੰਦਾ ਹੁੰਦਾ ਮੇਰੀ ਪਰਸਨਲ ਨਾਮ ਤੇ ਆਈਡੀ, ਤੀਰਥ ਸਿੰਘ ਦੀ ਆਈਡੀ ਜ਼ਰੂਰ ਫੋਲੋ ਕਰੋ। ਬੱਚੇ ਤੁਹਾਡੇ ਜੇ Canada ਹੈਗੇ, ਉਹਨਾਂ ਕੋਲ ਤੁਸੀਂ ਆਪਣਾ ਜ਼ਰੂਰ ਮੈਸੇਜ ਉੱਥੇ ਕਰ ਸਕਦੇ ਆ ਜਾਂ ਸਾਡੇ ਇਸੇ ਨੰਬਰ ਤੇ WhatsApp ਕਰੋ, ਆਫਿਸ ਵਿਜ਼ਿਟ ਕਰ ਸਕਦੇ ਆ। ਸੋ ਜੇ ਕੋਈ ਸਾਡੀ ਡਿਸਕਸ਼ਨ ਆ, ਤੁਹਾਡਾ ਕੋਈ ਵੇ ਆਊਟ ਨਿਕਲਦਾ, ਤੇ ਡੈਫੀਨੇਟਲੀ ਤੁਸੀਂ ਮੈਂ ਆਪਣੇ ਬੱਚਿਆਂ ਨੂੰ ਰਾਹ ਦਿਖਾ ਸਕਦੇ ਆ। ਪਰ ਇਸ ਮੂਮੈਂਟ ਤੇ ਮੈਂ ਤਾਂ ਕਹੂੰਗਾ ਜਿਹੜਾ ਫੈਸਲਾ ਲੈਣਾ ਬੱਚੇ ਲਈ ਬੜਾ ਸੋਚ ਸਮਝ ਕੇ ਲੈਣਾ ਫੈਸਲਾ ਵਾ। ਜੇ ਕਾਹਲੀ ਦੇ ਵਿੱਚ ਮੈਂ ਤਾਂ ਕਹੂੰਗਾ ਫੈਸਲਾ ਲਿਆ, ਕਿਤੇ ਨਾ ਕਿਤੇ ਆਉਣ ਵਾਲਾ ਕੱਲ੍ਹ ਖਰਾਬ ਕਰ ਸਕਦਾ। ਬਾਕੀ ਮੈਂ ਮੁੱਦੇ ਤੇ ਆਉਂਦਾ ਸਰ, ਜਿਹੜਾ Canada ਦਾ ਜਿਹੜਾ ਬਜਟ ਆਫੀਸ਼ੀਅਲੀ ਜਿਹੜਾ ਉਹਨਾਂ ਨੇ ਪਾਸ ਕੀਤਾ, ਤੇ ਹਜੇ ਇਹਦੇ ਆਈਆਰਸੀਸੀ ਦੀ ਸਾਈਟ ਤੇ ਇਹਨਾਂ ਨੇ ਅਪਡੇਟ ਨਹੀਂ ਕੀਤਾ, ਬਟ ਹਾਂ ਆਈਆਰਸੀਸੀ ਦੀ ਸਾਈਟ ਤੇ ਜਿਹੜਾ ਨਿਊਜ਼ Letter ਜਿਹੜਾ ਆਇਆ ਸੀਗਾ ਲਾਸਟ ਵੀਕ ਆਫ ਜਿਹੜਾ ਕੀ ਆ ਲਾਸਟ ਮੰਥ ਦੇ ਵਿੱਚ ਆਇਆ ਸੀਗਾ, ਸਾਨੂੰ ਅਕਤੂਬਰ ਦੇ ਵਿੱਚ ਦੇਖਣਾ ਮਿਲਿਆ, ਤੇ ਸੇਮ ਲਗਭਗ ਬਜਟ ਉਹਦੇ ਰਿਗਾਰਡਿੰਗ ਹੀ ਜਿਹੜਾ ਹੈਗਾ ਵਾ। ਤੇ ਚਾਹੇ ਬਜਟ ਸੀਗਾ, ਚਾਹੇ ਉਹ ਨਿਊਜ਼ Letter ਸੀਗੀ, ਤੇ ਇਹ ਸਾਫ਼ ਤੌਰ ਤੇ ਇੱਕ ਗੁੱਡ ਨਿਊਜ਼ ਜਿਹੜੀ ਨਿਕਲ ਕੇ ਜ਼ਰੂਰ ਜਿਹੜੀ ਆਈ ਆ ਕਿ Canada ਦੀ ਗਵਰਨਮੈਂਟ ਨੇ ਕਲੀਅਰ ਕੀਤਾ ਇਸ ਵੇਲੇ ਜਿਹੜੀ ਉਹਨਾਂ ਦੀ ਤਵੱਜੋ, ਪ੍ਰਾਇਓਰਿਟੀ, ਪਹਿਲ ਜਿਹੜੀ ਉਹਨਾਂ ਨੇ ਦੇਣੀ ਆ ਜਿਹੜੇ ਬੱਚੇ ਆਲਰੇਡੀ ਉਹਨਾਂ ਕੋਲ ਹੈਗੇ ਆ, ਤੇ ਜਿਹੜੇ ਬੱਚੇ ਚਾਹੇ ਉਹਨਾਂ ਨੂੰ PR ਵਾਸਤੇ ਕਹਿਣ, ਚਾਹੇ ਬੱਚਿਆਂ ਦੀ ਉੱਥੇ Job ਓਪਰਚੁਨਿਟੀ ਵਾਸਤੇ ਕਹਿਣ, ਉਹ ਬੱਚਿਆਂ ਦੀ ਪਹਿਲ ਰਹਿਣਗੇ। ਤੇ ਇੱਕ ਅਨਾਉਂਸਮੈਂਟ ਉਹਨਾਂ ਨੇ ਜਿਹੜੀ ਹੋਰ ਇੱਥੇ ਕੀਤੀ ਸੀਗੀ ਕਿ ਆਉਣ ਵਾਲੇ ਸਾਲਾਂ ਦੇ ਵਿੱਚ, ਆ ਮੁੱਢਲੇ ਸਾਲ ਦੇ ਵਿੱਚ ਛੱਬੀ ਜਾਂ ਸਤਾਈ ਦੇ ਵਿੱਚ, ਉਹ ਇੱਕ ਇੱਦਾਂ ਦੀ ਪਾਲਿਸੀਜ਼ ਵੀ ਲੈ ਕੇ ਆ ਸਕਦੇ ਜਿਹੜੀਆਂ ਕਿ ਹਜੇ ਨਹੀਂ ਚੱਲਦੀਆਂ। ਇੱਕ ਤਾਂ ਪਾਲਿਸੀਜ਼ ਉਹਨਾਂ ਨੇ ਕਿਹਾ ਵੀ ਹੈ ਕਿ ਤੇਤੀ ਹਜ਼ਾਰ ਜਿਹੜੀਆਂ ਕਿ ਅਸੀਂ T R to P R ਕਰਾਂਗੇ। ਤੇ ਇਹ ਚੀਜ਼ ਆਲਰੇਡੀ Canada ਨੇ ਕੀਤੀ ਹੋਈ, Canada ਦੀ ਹਿਸਟਰੀ ਆ। ਕਦੋਂ ਕੀਤੀ ਸੀ? ਦੋ ਹਜ਼ਾਰ ਇੱਕੀ ਦੇ ਵਿੱਚ ਕੀਤੀ ਸੀ, ਜਦੋਂ ਉਹਨਾਂ ਨੇ ਅੱਸੀ ਹਜ਼ਾਰ ਕੈਂਡੀਡੇਟ ਨੂੰ ਇਹ ਇਨਵੀਟੇਸ਼ਨ ਦਿੱਤੀ ਸੀ, ਜਿਹਦੇ ਵਿੱਚ ਚਾਲੀ ਹਜ਼ਾਰ ਸਿੱਧਾ ਸਿੱਧਾ ਰਾਖਵਾਂ ਕੋਟਾ, ਮੈਂ ਤਾਂ ਜਿਹਨੂੰ ਕਹੂੰਗਾ ਚਾਲੀ ਹਜ਼ਾਰ ਬੱਚਿਆਂ ਦਾ ਸੀਗਾ। ਇਹ Canada ਨੇ ਕਰਕੇ ਦਿਖਾਇਆ ਹੋਇਆ ਵਾ। ਸੋ ਆਉਣ ਵਾਲੇ ਦਿਨਾਂ ਵਿੱਚ ਹੋ ਸਕਦਾ, ਬਾਕੀ ਇਹਦੇ ਤੇ ਕਲੈਰਿਟੀ ਹਜੇ ਵੀ ਬਹੁਤ ਚੀਜ਼ਾਂ ਕਹਿ ਰਹੇ ਕਿ ਇਹ ਚੀਜ਼ ਜਿਹੜਾ ਤੇਤੀ ਹਜ਼ਾਰ ਨੰਬਰ ਉਹਨਾਂ ਨੇ ਸ਼ਾਇਦ ਕਿਹਾ ਵਾ, ਹੋ ਸਕਦਾ ਵਾ ਕਿ ਇਹ ਜਿਹੜਾ ਕੀ ਆ ਬੱਚੇ ਜਿਹੜੇ ਰੀਜਨਲ ਏਰੀਆ 'ਚ ਰਹਿ ਰਹੇ ਆ, ਟ੍ਰੇਡ ਦੇ ਵਿੱਚ ਆ, ਜਾਂ ਬੱਚੇ ਉੱਥੇ ਕਿਤੇ ਹੈਲਥ ਕੇਅਰ ਦੇ ਵਿੱਚ, ਉਹਨਾਂ ਨੂੰ ਜਾਂ ਸਾਰੇ ਬੱਚਿਆਂ ਨੂੰ ਦਿੰਦੇ। ਆਉਣ ਵਾਲੇ ਦਿਨਾਂ 'ਚ ਕਲੈਰਿਟੀ ਜ਼ਰੂਰ ਹੋਊਗੀ। ਤੇ ਜਿੱਦਾਂ ਸਰ ਆਪਾਂ ਇਸੇ ਮੰਚ ਤੇ ਕਾਫੀ ਵਾਰੀ ਡਿਸਕਸ ਵੀ ਕਰ ਚੁੱਕੇ ਹੋਏ ਆ, ਪੱਚੀ ਸਾਲ ਤਾਂ ਸਭ ਨੂੰ ਕਿਹਾ ਸੀਗਾ ਕਿ ਹਾਂ ਵੀ ਥੋੜਾ ਡੇਂਜਰਸ ਤਾਂ ਰਹੇਗਾ, ਤੇ ਰਿਹਾ ਵੀ ਆ ਜਾਂਦੇ ਜਾਂਦੇ, ਚਾਹੇ ਔਨਸ਼ੋਰ ਬੱਚਿਆਂ ਚਾਹੇ ਆਫਸ਼ੋਰ ਬੱਚਿਆਂ ਵਾਸਤੇ। ਨਵੇਂ ਬੱਚਿਆਂ ਦੇ ਸਭ ਨੂੰ ਪਤਾ ਸਰ, ਉਂਗਲਾਂ ਤੇ ਗਿਣ ਸਕਦੇ ਕਿੰਨੇ ਕੁ ਵੀਜ਼ੇ ਆਏ ਐਤਕੀ।
ਜੀ
ਵੀਜ਼ੇ ਇੰਡੀਆ ਤੋਂ ਤਾਂ ਨਹੀਂ ਉਹਨਾਂ ਨੇ ਦਿੱਤੇ ਹੈਗੇ ਜ਼ਿਆਦਾ ਸਰ, ਬਟ ਹਾਂ ਔਨਸ਼ੋਰ ਜਿਹੜੀਆਂ ਐਪਲੀਕੇਸ਼ਨਸ ਰਹੀਆਂ, ਕਿਸੇ ਤਰ੍ਹਾਂ ਦੀ ਵੀ ਬੱਚਿਆਂ ਦੀ ਐਪਲੀਕੇਸ਼ਨ ਸੀ, ਬੱਚਿਆਂ ਨੇ ਐਕਸਟੈਂਸ਼ਨਸ ਪਾਈਆਂ, ਉਹ ਬੱਚਿਆਂ ਦੇ ਉਹਨਾਂ ਨੇ ਅਪਰੂਵ ਜ਼ਰੂਰ ਕੀਤੀਆਂ। ਤੇ ਜਿਹੜਾ ਕਿ ਚੌਵੀ ਦੇ ਵਿੱਚ ਉਲਟਾ ਸੀਗਾ, ਚੌਵੀ ਦੇ ਵਿੱਚ ਜਿਹੜਾ ਔਨਸ਼ੋਰ ਬੱਚਿਆਂ ਦੇ ਸਕਸੈਸ ਰੇਟ ਵਧੀਆ ਨਹੀਂ ਸੀ, ਬਟ ਐਤਕੀ ਉਹਨਾਂ ਨੇ ਬੜਾ ਜਿਹੜਾ ਕਿ ਵਧੀਆ ਸਕਸੈਸ ਰੇਟ ਦਿੱਤਾ ਆਉਣ ਵਾਲੇ। ਸੋ ਇਹ ਤੋਂ ਸਿਰਫ ਇਹੀ ਆਪਾਂ ਜਿਹੜਾ ਕਿ ਕਰ ਸਕਦੇ ਹਾਂ ਕਿ ਮਤਲਬ ਸਮਝ ਸਕਦੇ ਹਾਂ ਕਿ ਆਉਣ ਵਾਲਾ ਸਮਾਂ ਔਨਸ਼ੋਰ ਬੱਚਿਆਂ ਵਾਸਤੇ ਫੇਵਰੇਬਲ ਹੋ ਸਕਦਾ। ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ, ਹੁਣ ਵੀ ਇੱਕ ਵਾਰੀ ਦੁਬਾਰਾ ਕਹੂੰਗਾ, ਕਿਸੇ ਦੇ ਮਗਰ ਲੱਗ ਕੇ ਜੁਗਾੜ ਦੇ ਵਿੱਚ ਕਰਕੇ ਆਪਣਾ ਕਿਸੇ ਤਰ੍ਹਾਂ ਦਾ ਵੀ ਉੱਥੇ ਲੀਗਲ ਸਟੇਟਸ ਨਹੀਂ ਖਰਾਬ ਹੋਣ ਦੇਣਾ, ਕਿਉਂਕਿ ਜਿਹੜੀਆਂ ਆਪਾਂ ਗੱਲਾਂ ਕਰ ਰਹੇ ਹਾਂ ਜਾਂ ਜਿਹੜੀਆਂ ਅਜੇ ਆਪਾਂ ਉਮੀਦ ਕਰ ਰਹੇ ਹਾਂ ਸ਼ਾਇਦ ਕੋਈ ਇੱਦਾਂ ਦਾ ਕਰਿਸ਼ਮਾ ਹੋ ਜਾਵੇ, ਜੇ ਉਹ ਤਾਂ ਹੀ ਆਪਾਂ ਉਸ ਅੰਡਰ ਦੇ ਵਿੱਚ ਆਵਾਂਗੇ ਜੇ ਸਾਡਾ ਲੀਗਲ ਸਟੇਟਸ ਸਹੀ ਹੋਊਗਾ, ਆਊਟ ਆਫ ਸਟੇਟਸ ਆਪਾਂ ਨਾ ਹੋਏ ਹੋਵਾਂਗੇ। ਸੋ Canada ਦੇ ਵਿੱਚ ਮੇਰੀ ਇਸ ਵੇਲੇ ਹਰ ਬੱਚੇ ਨੂੰ ਜਿਹੜੀ ਕੀ ਆ ਸਲਾਹ ਇਹੀ ਆ ਕਿ ਆਪਣਾ ਸਟੇਟਸ ਮੇਨਟੇਨ ਰੱਖੋ, ਚਾਹੇ ਆਪਣੇ ਵੀਜ਼ੇ ਵਧਾਓ, ਚਾਹੇ ਵੀਜ਼ੇ ਚਾਹੇ ਦੁਬਾਰਾ Study ਵਿੱਚ ਵਧਾਓ, ਚਾਹੇ ਐਲ ਐਮ I ਉੱਥੋਂ ਔਨ ਕਰਕੇ ਅੰਦਰੋਂ ਇੰਟਰ ਆਪਣੇ EMPLOYER ਨਾਲ ਗੱਲ ਕਰਕੇ ਜੈਨੂਅਨ ਤਰੀਕੇ ਦੇ ਨਾਲ ਆਪਣੀਆਂ ਐਲ ਐਮ I ਦੇ ਨਾਲ ਆਪਣੇ Work Permit ਵਧਾਓ, ਆਪਣਾ ਸਮਾਂ Canada ਦੇ ਵਿੱਚ ਜ਼ਰੂਰ ਵਧਾਓ ਇਸ ਵੇਲੇ ਜੇ ਅਸੀਂ Canada ਦੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਫੇਵਰੇਬਲ ਪਾਲਿਸੀਜ਼ ਦਾ ਹਿੱਸਾ ਬਣਨਾ, ਕਿਉਂਕਿ Canada ਨੇ ਆਪਣੇ ਜੇ ਛੇ ਕੁ ਮਹੀਨੇ ਪਹਿਲਾਂ ਵੀ ਇਹ ਚੀਜ਼ਾਂ ਅਨਾਉਂਸ ਕੀਤੀਆਂ ਸੀਗੀਆਂ ਕਿ ਅਸੀਂ ਜਿਹੜੇ ਉੱਥੇ ਦੇ ਕੈਂਡੀਡੇਟਸ ਜਿਹੜੇ ਹੈਗੇ ਆਊਟ ਆਫ ਸਟੇਟਸ ਵੀ ਜਿਹੜੇ ਹੋ ਚੁੱਕੇ ਆ, ਬਟ ਹਾਂ ਉਹ ਜਿਹੜੇ ਕੀ ਆ ਪਰ ਫੀਲਡ ਦੇ ਵਿੱਚ ਹੈਗੇ, ਜਿਹੜੇ ਰਿਕੁਆਇਰਡ ਜਿਹੜੇ Canada ਨੂੰ ਉਹ ਕੈਂਡੀਡੇਟ ਚਾਹੀਦੇ ਆ, ਅਸੀਂ ਉਹਨਾਂ ਵਾਸਤੇ ਵੀ PR ਦੀਆਂ ਪਾਲਿਸੀਜ਼ ਲੈ ਕੇ ਆਵਾਂਗੇ। ਸੋ ਵਧੀਆ ਦੇਖ ਰਿਹਾ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ, ਬਟ ਹਾਂ ਜਿਹੜੀ ਸੱਚਾਈ ਇਹ ਵੀ ਹੈਗੀ ਹੈ ਕਿ Canada ਦੇ ਜਿਹੜੇ ਇੰਟਰਨਲ ਹਾਲਾਤ ਜਿਹੜੇ ਹੈਗੇ ਆ ਇਸ ਵੇਲੇ ਚੈਲੰਜਿੰਗ ਦੌਰ ਤੋਂ ਜਿਹੜੇ ਕਿ ਚੱਲ ਰਹੇ ਆ, ਤੇ ਉਹਦੇ ਪਿੱਛੇ ਵੀ ਸਾਰਿਆਂ ਨੂੰ ਰੀਜ਼ਨ ਪਤਾ ਹੀ ਆ ਕੌਣ ਰੀਜ਼ਨ ਹੈਗਾ, ਯੂ ਐਸ ਏ ਦੀ ਟਰੰਪ ਸਰਕਾਰ। ਤੇ ਇਹਦੇ ਵਿੱਚੋਂ ਆਪਾਂ ਕੁਝ ਕਹਿ ਵੀ ਨਹੀਂ ਸਕਦੇ ਕਿ ਨਿੱਤ ਨਵੀਆਂ ਜਿਹੜੀਆਂ ਪਾਲਿਸੀਜ਼ ਆ, Canada ਨੂੰ ਵੀ ਇਸ ਵੇਲੇ ਹਰ ਪਾਸੋਂ ਜਿਹੜਾ ਕੀ ਆ ਪ੍ਰੈਸ਼ਰ ਪਿਆ ਹੋਇਆ, Canada ਦੇ ਇੰਟਰਨਲ ਵੀ, Canada ਦੇ ਬਾਹਰੋਂ ਵੀ ਪਾਲਿਸੀਜ਼ ਤੋਂ। ਸੋ Canada ਵੀ ਦੀ ਗਵਰਨਮੈਂਟ ਫਾਈਟ ਕਰ ਰਹੀ। ਤੇ ਮੈਂ ਇੱਕ ਹੋਰ ਇੱਥੇ ਨਾ ਜਿਹੜੀ ਮੈਂ ਇਸ ਬਜਟ ਨੂੰ ਪੋਜ਼ਿਟਿਵ ਕਿਉਂ ਦੇਖ ਰਿਹਾ, ਕਿਉਂਕਿ ਜਿਹੜੇ Canada ਦੇ ਸਾਡੇ ਇਸ ਵੇਲੇ ਦੇ ਜਿਹੜੇ ਕੀ ਆ ਪ੍ਰਾਈਮ ਮਿਨਿਸਟਰ ਹੈਗੇ ਆ, ਜੇ ਸਾਰਿਆਂ ਨੂੰ ਇਹਨਾਂ ਦੀ ਹਿਸਟਰੀ ਪਤਾ ਹੋਵੇ, ਇਹ ਫਾਈਨੈਂਸ਼ੀਅਲ ਬੈਕਗ੍ਰਾਉਂਡ ਤੋਂ ਆ। ਫਾਈਨੈਂਸ਼ੀਅਲ ਬੈਕਗ੍ਰਾਉਂਡ ਤੋਂ ਹੋਣ ਦੇ ਨਾਲ ਅਸੀਂ ਉਹਨਾਂ ਤੋਂ ਕੀ ਬੈਦਾ ਬੈਨੀਫਿਟ ਦੇਖ ਸਕਦੇ ਕਿ Canada ਦੇ ਵਿੱਚ ਆਉਣ ਵਾਲੇ ਦੇ ਫਾਈਨੈਂਸ਼ੀਅਲ ਜੇ ਮਤਲਬ ਕਿ ਓਪਰਚੁਨਿਟੀਜ਼ ਫਾਈਨੈਂਸ਼ੀਅਲ ਸੀਗੀਆਂ ਜਿਹੜੀਆਂ ਕਿ ਨਾਲ ਰਿਗਾਰਡਿੰਗ ਜੌਬਸ ਵੀ ਮੈਂ ਤਾਂ ਕਹੂੰਗਾ, ਯਾਨੀ Canada ਨੂੰ ਇੱਕ ਇਕਨੋਮੀ ਨੂੰ ਅੱਗੇ ਡੈਫੀਨਿਟਲੀ ਬੂਸਟ ਮਿਲੇਗਾ ਉਹਨਾਂ ਦੀ ਪਾਲਿਸੀਜ਼ ਨਾਲ। ਹਜੇ ਤਾਂ ਚਲੋ ਹਜੇ ਇੰਪਲੀਮੈਂਟ ਕਰਨ ਹੋਣਗੀਆਂ, ਹਜੇ ਕਿ ਸਰਕਾਰ ਵੀ ਜਿਹੜੀ ਨਵੀਂ ਸੀਗੀ, ਤਾਂ ਮੈਂ ਇਹਨੂੰ ਆਉਣ ਵਾਲੇ ਦਿਨਾਂ 'ਚ ਪੋਜ਼ੀਟਿਵ ਦੇਖ ਰਿਹਾ। ਸਿਰਫ ਇੱਕੋ ਚੀਜ਼ ਬੱਚਿਆਂ ਨੂੰ ਕਹਿ ਰਿਹਾ, ਆਊਟ ਆਫ ਸਟੇਟਸ ਨਹੀਂ ਹੋਣਾ, Canada ਰਹਿੰਦੇ ਹੋਏ ਆਪਣਾ ਸਟੇਟਸ ਵਧਾਓ। ਉਹ ਆਪਣਾ ਚਾਹੇ Study ਆਪਣਾ ਚਾਹੇ ਐਲ ਐਮ I ਦੇ ਨਾਲ ਵਧਾ ਸਕਦੇ, ਜਿਹੜਾ ਕੀ ਆ ਆਪਣੇ ਜੈਨੂਅਨ EMPLOYER ਦੇ ਨਾਲ ਤੁਸੀਂ ਉਹ ਵੀ ਚੀਜ਼ਾਂ ਕਰ ਸਕਦੇ ਆ। ਸੋ ਇਸ ਲਈ ਬੱਚਿਆਂ ਨੂੰ ਮੈਂ ਕਹੂੰਗਾ ਦੁਬਾਰਾ ਫਿਰ ਸਬਰ ਰੱਖਣ ਦੀ ਤੇ ਠਹਿਰਾਵ ਰੱਖਣ ਦੀ, ਤੇ ਨਾਲ ਸਬਰ ਦੇ ਸਬਰ ਦੁਬਾਰਾ ਕਹੂੰਗਾ ਸਰ, ਜਿੱਦਾਂ ਦੋ ਕੁ ਸਾਲ ਪਹਿਲਾਂ ਵੀ ਆਪਾਂ ਇਹ ਤੇ ਸਭ ਤੋਂ ਪਹਿਲਾਂ ਸ਼ਾਇਦ ਆਪਾਂ ਹੀ ਸੀ, ਮੇਰੇ ਤੋਂ ਅੱਜ ਵੀ ਨਾ ਉਹ ਵੀਡੀਓਜ਼ ਹੈਗੀਆਂ ਜਿੱਥੋਂ ਆਪਾਂ ਸਟਾਰਟ ਕੀਤਾ ਸੀਗਾ ਕਿ ਕਿ Canada 'ਚ ਨਾ ਫਰੈਂਚ ਸਿੱਖਣੀ ਸ਼ੁਰੂ ਕਰ ਦਿਓ। ਚੌਵੀ ਦੇ ਸਟਾਰਟਿੰਗ 'ਚ ਸਰ ਆਪਾਂ ਸ਼ੁਰੂ ਕੀਤਾ ਸੀਗਾ ਤੁਹਾਡੇ ਨਾਲ ਇਸੇ ਮੰਚ ਤੇ।
ਹੂੰ
ਤੇ ਮੈਂ ਨਾ ਵੀਡੀਓ ਨਾ ਵੈਸੇ ਦੇਖਣ ਡਿਆ ਸੀ, ਕਿਸੇ ਪੇਰੈਂਟਸ ਨੂੰ ਮੈਂ ਦਿਖਾ ਰਿਹਾ ਸੀਗਾ, ਦੇਖੋ ਉਹ ਮਤਲਬ ਭੈਣ ਜੀ ਕਹਿੰਦੇ, ਭੈਣ ਜੀ ਸਰ ਅਸੀਂ ਤੁਹਾਨੂੰ ਬਹੁਤ ਦੇਰ ਦੇ ਸੁਣਨ ਦੇ ਆ। ਤੇ ਮੈਂ ਕਿਹਾ ਜੇ ਸੁਣਦੇ ਤੁਸੀਂ ਆਪਣੇ ਬੱਚਿਆਂ ਨੂੰ ਕਿਉਂ ਨਹੀਂ ਲਾਇਆ, ਤੁਸੀਂ ਲਾਉਣ ਲਾਉਣਾ ਚਾਹੀਦਾ ਸੀਗਾ। ਉਹ ਬੱਚੇ ਨਹੀਂ ਮੰਨੇ। ਮੈਂ ਕਿਹਾ ਜੀ ਬੱਚੇ ਉਹਨਾਂ ਦੇ ਮੰਨੇ ਹੁੰਦੇ ਸ਼ਾਇਦ ਅੱਜ ਸਿਰੇ ਲੱਗੇ ਨੇ, ਕਿਉਂਕਿ ਫਰੈਂਚ ਦੇ ਸਭ ਨੂੰ ਪਤਾ ਕਿ ਫਰੈਂਚ ਦੇ ਡਰਾਅ ਕਿੱਦਾਂ ਦੇ ਉੱਥੇ ਨਿਕਲੇ ਆ, ਮਤਲਬ ਕਿ ਕਿੰਨੇ ਘੱਟ ਸਕੋਰ ਤੇ ਵੀ ਬੱਚੇ ਜਿਹੜੇ ਕਿ ਫਾਇਦਾ ਚੱਕ ਗਏ ਕਈ ਬੱਚੇ। ਤੇ ਸਰ ਉੱਥੇ ਮੈਂ ਕਮੈਂਟ ਵੀ ਕਈ ਬੱਚਿਆਂ ਦੇ ਦੇਖ ਰਿਹਾ ਸੀਗਾ ਕਿ ਇਹ ਨਵੀਆਂ ਗੱਲਾਂ ਕੱਢ ਲਿਆਉਂਦੇ ਕਿੱਦਾਂ ਵਾ। ਸੋ ਸਭ ਨੂੰ ਪਤਾ, ਤੇ ਨਵੇਂ ਬਜਟ ਦੇ ਵਿੱਚ ਵੀ ਸਰ ਉਹਨਾਂ ਸਾਫ਼ ਤੌਰ ਤੇ ਅਨਾਉਂਸ ਕੀਤਾ ਕਿ ਅੰਡਰ ਫਰੈਂਕੋਫੋਨ ਜਿਹੜੀ ਕਿ ਕੈਟਾਗਰੀ ਇਹ ਦੋ ਹਜ਼ਾਰ ਅਠਾਈ ਤੱਕ ਜਿਹੜਾ ਕੀ ਆ ਹਰ ਸਾਲ ਫਰੈਂਚ ਦੇ ਨਾਲ ਪੱਕੇ ਹੋਣ ਵਾਲਿਆਂ ਦਾ ਕੋਟਾ ਵਧੇਗਾ। ਸੋ ਵਿਨ ਵਿਨ ਸਿਚੁਏਸ਼ਨ ਆ। ਸੋ ਇਸ ਵੇਲੇ ਬੱਚਿਆਂ ਨੂੰ ਨਾਲ ਦੀ ਨਾਲ ਫਰੈਂਚ ਸਿੱਖਣੀ ਸ਼ੁਰੂ ਕਰ ਦਿਓ, ਨਾਲ ਦੀ ਨਾਲ ਜੇ ਤੁਸੀਂ ਆਪਣੀ Job ਪ੍ਰੋਫਾਈਲ ਰਲਦੇ ਮਿਲਦੇ ਪੁਆਇੰਟ ਵਧਾ ਸਕਦੇ ਉਹ ਚੀਜ਼ਾਂ ਤੇ ਕੰਮ ਕਰਨਾ ਸ਼ੁਰੂ ਕਰ ਦਿਓ, ਕਿਉਂਕਿ end of the day visa ਜਿਹੜੀ P R Canada settlement ਦਾ ਸੁਪਨਾ ਉਹ ਪੁਆਇੰਟ ਬੇਸ ਸਿਸਟਮ ਤੇ ਪੂਰਾ ਹੋਣਾ ਤੇ ਉਹਨਾਂ ਵੱਲ ਆਪਾਂ ਨੂੰ ਤੁਰਨਾ ਹੀ ਪੈਣਾ। ਚੈਲੰਜਿੰਗ ਜ਼ਰੂਰ ਸਮਾਂ ਹੈਗਾ। ਬਾਕੀ ਸਰ ਤੁਹਾਡਾ ਵੀ ਜ਼ਿੰਦਗੀ ਦਾ ਤਜਰਬਾ ਵਾ, ਜਿੰਨਾ ਸਮਾਂ ਔਖਾ ਹੋਵੇ ਨਾ, ਜਿੰਨਾ ਅੱਜ ਔਖਾ ਹੋਵੇ ਕਿਸੇ ਦਾ ਵੀ, ਉਨਾ ਹੀ ਉਹਦਾ ਕੱਲ੍ਹ ਉਨਾ ਹੀ ਵਧੀਆ ਤਰੀਕੇ ਨਾਲ ਸੌਖਾ ਹੁੰਦਾ। ਸੋ ਇਸ ਵੇਲੇ ਜਿਹੜੇ ਬੱਚੇ ਉੱਥੇ ਮਿਹਨਤਾਂ ਕਰ ਰਹੇ ਆ, ਜਿਹੜੇ ਉੱਥੇ ਬੱਚੇ ਦਿਨ ਰਾਤ ਇੱਕ ਕਰਨ ਦੇ ਆ, ਤੇ ਮੈਂ ਉਹਨਾਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਤੁਹਾਡਾ ਕੱਲ੍ਹ ਵੀ ਆਉਣ ਵਾਲਾ ਵਧੀਆ ਹੀ ਹੋਏਗਾ। ਤੇ ਅੱਜ ਇੱਕ ਵੀਡੀਓ ਬਣਾਉਣ ਦਾ ਮਕਸਦ ਇਹ ਵੀ ਸੀ, ਮਾਪਿਆਂ ਨੇ ਬਹੁਤ ਇਨਕਰੇਜ ਕੀਤਾ ਕਿ ਤੁਸੀਂ ਡੱਲਾ ਜੀ ਨਾਲ ਬੈਠ ਕੇ ਜ਼ਰੂਰ ਤੇ ਡਿਸਕਸ਼ਨ ਕਰੋ, ਕਿਉਂਕਿ ਇਸ ਵੇਲੇ ਕੋਈ ਏਜੰਟ ਨਹੀਂ ਹੈਗਾ ਜਿਹੜਾ Canada ਦੇ ਫੇਵਰ ਦੀ ਗੱਲ ਕਰਦਾ ਹੋਵੇ। ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਤੰਗੀ ਤਾਂ ਇਸ ਵੇਲੇ ਸਾਰੇ ਪਾਸੇ ਚੱਲ ਰਹੀ, ਇੰਡੀਆ ਦੇ ਵਿੱਚ ਵੀ ਸਾਰੇ ਹਰ ਵਪਾਰੀ ਡਾਊਨ ਚੱਲਣ ਦੇ ਆ। ਜੇ ਮੈਂ ਗੱਲ ਕਰਾਂ ਅਮਰੀਕਾ ਦੇ ਵਿੱਚ ਗੱਲ ਕਰਾਂ, ਜੇ ਮੈਂ ਗੱਲ ਕਰਾਂ ਯੂਕੇ ਦੀ ਵੀ ਗੱਲ ਕਰਾਂ, ਸਾਰੇ ਪਾਸੇ ਚੈਲੰਜਸ ਚੱਲਣ ਦੇ ਆ। ਪਰ ਚੈਲੰਜਸ ਚੱਲਣ ਦਾ ਇਹ ਮਤਲਬ ਨਹੀਂ ਆਪਾਂ ਢੇਰੀ ਢਾਹ ਦਈਏ। ਸੋ ਲੱਗੇ ਰਹੋ। ਬਾਕੀ ਗੱਲ ਕਿਸੇ ਦਾ ਨੈਗੇਟਿਵ ਬੋਲ ਕੇ ਅਗਲੇ ਦੀ ਦੁਕਾਨਦਾਰੀ ਚੱਲਦੀ ਆ, ਅਗਲਾ ਹਰ ਬੰਦੇ ਦਾ ਆਪਣਾ ਕੰਮ ਆ, ਵਿਊਜ਼ ਦਾ, ਸਭ ਕੁਝ ਦਾ। ਸੋ ਬਚੋ ਜਿੰਨਾ ਬਚ ਹੁੰਦਾ। ਔਖਾ ਸਮਾਂ ਹੈਗਾ, ਮੈਂ ਤਾਂ ਕਹਿੰਦਾ ਐਕਸੈਪਟ ਕਰੋ, ਅੱਖਾਂ ਬੰਦ ਕਰਕੇ ਤਾਂ ਨਹੀਂ ਔਖਾ ਸਮਾਂ ਨਿਕਲਣਾ। ਔਖੇ ਸਮੇਂ ਨੂੰ ਜੇ ਆਪਾਂ ਚੰਗੀ ਤਰ੍ਹਾਂ ਮੈਂ ਤਾਂ ਕਹੂੰਗਾ ਫੇਸ ਕਰਾਂਗੇ ਤੇ ਉਹਦੇ ਲਈ ਆਪਾਂ ਪੋਜ਼ਿਟਿਵਿਟੀ ਨਾਲ ਉਹਦੇ ਲਈ ਹੱਲ ਸੋਚਾਂਗੇ, then ਹੀ ਜਿਹੜਾ ਕਿ ਆਪਣਾ ਆਉਣ ਵਾਲਾ ਕੱਲ੍ਹ ਵਧੀਆ ਹੋਊਗਾ। ਬਾਕੀ ਉਮੀਦ ਕਰਦਾ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਰਹੋ, ਜਰੂਰ ਸਾਡੇ ਨਾਲ ਇਹ ਲਿੰਕ ਦੇ ਵਿੱਚ ਰਹੋ ਤੇ ਵੀਡੀਓਜ਼ ਨੂੰ ਸਾਡੀਆਂ ਮੈਂ ਤਾਂ ਕਹੂੰ ਖਾਸ ਤੌਰ ਤੇ ਬੱਚਿਆਂ ਨੂੰ ਜਰੂਰ ਸ਼ੇਅਰ ਕਰੋ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਆ, ਤਾਂ ਕਿ ਜਿਹੜਾ ਕਿ ਉਹਨਾਂ ਦਾ ਵੀ ਆਉਣ ਵਾਲਾ ਕੱਲ੍ਹ, ਜਿਹੜੀ ਉਹਨਾਂ ਦੀ ਵੀ ਇਸ ਵੇਲੇ ਖਾਸ ਤੌਰ ਤੇ ਮੋਟੀਵੇਸ਼ਨ ਡਾਊਨ ਜਿਹੜੀ ਹੋ ਰਹੀ ਆ ਨਾ, ਉਹ ਇਸ ਵੇਲੇ ਇਸ ਸਮੇਂ ਨੂੰ ਥੋੜ੍ਹਾ ਜਿਹਾ ਤਕੜੇ ਹੋ ਕੇ ਕੱਢਣ।
ਬਹੁਤ ਧੰਨਵਾਦ ਜੀ, ਬਹੁਤ ਹੀ ਮਹੱਤਵਪੂਰਨ ਤੁਸੀਂ ਗੱਲਾਂ ਤੀਰਥ ਜੀ ਕੀਤੀਆਂ ਨੇ ਔਰ ਜਿਵੇਂ ਤੋਂ ਤੁਸੀਂ ਗੁਜ਼ਾਰਿਸ਼ ਕੀਤੀ, ਮੈਂ ਵੀ ਵਿਦਿਆਰਥੀਆਂ ਨੂੰ ਕਹੂੰਗਾ ਤੀਰਥ ਜੀ ਦੇ ਹਵਾਲੇ ਨਾਲ ਹੀ ਕਿ ਫਰੈਂਚ ਜ਼ਰੂਰ ਸਿੱਖੋ। ਚੌਵੀ ਚ ਗੱਲ ਕਰਤੀ ਸੀ ਤੀਰਥ ਜੀ ਨੇ, ਤੁਸੀਂ ਅੱਜ ਵੇਖ ਲਓ, ਜਿਹਨੇ ਜਿਹੜੇ ਵਿਦਿਆਰਥੀ ਤੀਰਥ ਜੀ ਤੁਹਾਡੀ ਗੱਲ ਤੋਂ ਬਾਅਦ ਫਰੈਂਚ ਸਿੱਖ ਗਏ, ਕਰ ਗਏ, ਅੱਜ ਉਹ ਜਾਂ ਤਾਂ PR ਲੈ ਗਏ ਜਾਂ PR ਦੇ ਨੇੜੇ ਹੈ। ਸੋ ਜੇ Canada ਜਾਣਾ ਹੈ, ਜਿਨ੍ਹਾਂ ਨੇ ਇੱਥੋਂ ਵੀ ਜਾਣਾ, ਉਹ ਵੀ ਫਰੈਂਚ ਸਿੱਖ ਲਓ। ਫਰੈਂਚ ਸਿੱਖਣ ਦਾ, ਅਗਰ Canada ਜਾ ਕੇ ਪੜ੍ਹਨਾ ਹੀ ਹੈ, ਫਰੈਂਚ ਤਾਂ ਸਿੱਖਣੀ ਪੈਣੀ ਹੈ। ਸੋ ਇਸ ਕਰਕੇ ਆਇਲਟਸ ਵੀ ਕਰੋ, ਫਰੈਂਚ ਵੀ ਸਿੱਖੋ, ਪੜ੍ਹਾਈ ਦੇ ਨਾਲ ਹੀ ਤਰੱਕੀ ਮਿਲਣੀ ਹੈ। ਜੇ ਤੁਸੀਂ ਨਹੀਂ ਪੜ੍ਹ ਸਕਦੇ ਫਿਰ Canada ਨਾ ਜਾਓ, ਫਿਰ ਮਾਪਿਆਂ ਦੇ ਪੈਸੇ, ਜ਼ਮੀਨ ਜਾਇਦਾਦ ਵੇਚ ਕੇ ਤਾਂ ਵੈਸੇ ਹੀ ਨਾ ਜਾਓ, ਫਿਰ ਇੰਡੀਆ 'ਚ ਰਹੋ। ਸੋ ਇਸ ਕਰਕੇ ਜੇ ਤੁਸੀਂ ਪੜ੍ਹਨਾ ਹੈ ਫਿਰ ਤੁਸੀਂ ਵਿਦੇਸ਼ 'ਚ ਜਾਓ। ਜਿਹੜੇ ਜੁਗਾੜ ਵਾਲੇ ਨੇ ਉਹ ਆਪਣਾ ਇੱਥੇ ਕੋਈ ਜੁਗਾੜ ਲਾ ਕੇ ਕੰਮ ਧੰਦਾ ਸੈੱਟ ਕਰੋ, ਸੋ ਉਹ ਉਹਨਾਂ ਲਈ ਉਹ ਮਾਫਕ ਹੈ। ਸੋ ਬਹੁਤ ਬਹੁਤ ਧੰਨਵਾਦ ਤੀਰਥ ਜੀ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੁਸੀਂ ਸਾਂਝੀ ਕੀਤੀ ਹੈ। ਜਿਨ੍ਹਾਂ ਵਿਦਿਆਰਥੀਆਂ ਨੇ ਹੁਣ ਵੀ Canada ਜਾਣਾ ਹੈ, ਤੀਰਥ ਜੀ ਦੇ ਨਾਲ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਤੇ ਸੰਪਰਕ ਕਰੋ, ਮਿਲ ਕੇ ਆਓ, ਸਲਾਹ ਕਰੋ, ਫਿਰ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਧੰਨਵਾਦ।